ਛੇ ਜੂਨ ਨੂੰ ਇਹ ਮੁੰਡਾ ਰਜਿੰਦਰ ਕੁਮਾਰ ਸਾਡੇ ਕੋਲ ਖੜ੍ਹਾ ਹੈ। ਇਹ ਇੱਥੋਂ ਮੇਰੀ ਮੁਹੱਲੇ ਦਾ ਹੀ ਮੁੰਡਾ ਹੈ, ਬਾਜੀਗਰ ਭਾਈਚਾਰੇ ਦੇ ਵਿੱਚੋਂ, ਜਿਨ੍ਹਾਂ ਦੇ ਪਿਤਾ ਸਰਦਾਰ ਦਰਸ਼ਨ ਸਿੰਘ ਜੀ ਕੁਝ ਸਮਾਂ ਪਹਿਲਾਂ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਪੈਂਤੀ ਸਾਲ ਤੋਂ ਇਹਨਾਂ ਨੇ ਇੱਕ ਥਾਂ ਲੈ ਕੇ ਉੱਥੇ ਤੇ ਆਪਣੀਆਂ ਦੁਕਾਨਾਂ ਪਾਈਆਂ ਹੋਈਆਂ ਨੇ, ਪਰ ਕੁਝ ਬੰਦਿਆਂ ਨੇ ਉਸ ਤੋਂ ਬਾਅਦ ਆ ਕੇ ਉਸ ਥਾਂ ਦੇ ਨਾਲ ਛੇੜਖਾਨੀ ਕਰਕੇ ਉੱਥੇ ਆਪਣਾ ਕਬਜ਼ਾ ਸ਼ੋਅ ਕਰਦੇ ਆ ਤੇ ਉਸ ਥਾਂ 'ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਆ।
ਸਰ, ਗੱਲ ਇਹ ਹੋਈ ਆ, ਮੈਨੂੰ ਨਾ ਅੱਜ ਘੱਟੋ ਘੱਟ ਦਸ ਦਿਨ ਹੋ ਗਏ ਘਰੇ ਆਏ ਨੂੰ, ਜਾਣੀ ਕਿ ਵੀ ਛੇ ਸੱਤ ਦਿਨ ਹੋ ਗਏ ਮੈਂ ਹਸਪਤਾਲ ਤੋਂ ਆਇਆ। ਸਰ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਮੈਂ ਇਸ ਕਰਕੇ ਤੁਹਾਨੂੰ ਬੁਲਾਇਆ ਸਰ। ਅਤੇ ਸਰ, ਮੇਰੇ ਨਾਲ ਨਜਾਇਜ਼ ਧੱਕਾ ਹੋ ਰਿਹਾ ਇੱਕ ਤਰ੍ਹਾਂ ਦਾ ਸਰ।
ਦਾਸ ਦਾ ਨਾਮ ਮਾਸਟਰ ਬਲਵਿੰਦਰ ਸਿੰਘ, ਪ੍ਰੈਜ਼ੀਡੈਂਟ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਜੀ।
ਜਿਹੜਾ ਅੱਜ ਤੁਸੀਂ ਸਾਨੂੰ ਬੁਲਾਇਆ, ਕਿਸ ਕਾਰਨ ਵਾਸਤੇ ਬੁਲਾਇਆ?
ਅਵਤਾਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸੱਦੇ ਨੂੰ ਕਬੂਲਦੇ ਹੋਏ ਸਾਡੇ ਦਰਮਿਆਨ ਪਹੁੰਚੇ ਹੋ। ਸਮਾਜ ਦੇ ਵਿੱਚ ਜਦੋਂ ਕਦੇ ਦੁੱਖ ਦੀ ਘੜੀ ਹੁੰਦੀ ਆ ਤਾਂ ਉਦੋਂ ਅਸੀਂ ਤੁਹਾਡੇ ਰਾਹੀਂ ਸਰਕਾਰ ਤੱਕ, ਪ੍ਰਸ਼ਾਸਨ ਤੱਕ ਆਪਣੀ ਆਵਾਜ਼ ਪਹੁੰਚਾਉਂਦੇ ਹਾਂ। ਤੁਹਾਡਾ ਬਹੁਤ ਬਹੁਤ ਇੱਕ ਵਾਰੀ ਫਿਰ ਮੇਰੇ ਵੱਲੋਂ, ਮੇਰੀ ਪੂਰੇ ਸਮਾਜ ਵੱਲੋਂ, ਸੰਘਰਸ਼ ਕਮੇਟੀ ਵੱਲੋਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੀ ਆਵਾਜ਼ ਬੁਲੰਦ ਕਰਨ ਲਈ ਸਾਡੇ ਦਰਮਿਆਨ ਪਹੁੰਚੇ ਹੋ। ਅੱਜ ਦਾ ਜਿਹੜਾ ਤੁਹਾਨੂੰ ਸੱਦਣ ਦਾ ਸਾਡਾ ਮੇਨ ਵਿਸ਼ਾ ਉਹ ਇਹ ਹੈ ਕਿ ਅੱਜ ਤੋਂ ਤਕਰੀਬਨ ਗਿਆਰਾਂ ਦਿਨ ਪਹਿਲਾਂ ਛੇ ਜੂਨ ਨੂੰ ਇਹ ਮੁੰਡਾ ਰਜਿੰਦਰ ਕੁਮਾਰ ਸਾਡੇ ਕੋਲ ਖੜ੍ਹਾ ਹੈ। ਇਹ ਇੱਥੋਂ ਮੇਰੀ ਮੁਹੱਲੇ ਦਾ ਹੀ ਮੁੰਡਾ ਹੈ, ਬਾਜੀਗਰ ਭਾਈਚਾਰੇ ਦੇ ਵਿੱਚੋਂ, ਜਿਨ੍ਹਾਂ ਦੇ ਪਿਤਾ ਸਰਦਾਰ ਦਰਸ਼ਨ ਸਿੰਘ ਜੀ ਕੁਝ ਸਮਾਂ ਪਹਿਲਾਂ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਪੈਂਤੀ ਸਾਲ ਤੋਂ ਇਹਨਾਂ ਨੇ ਇੱਕ ਥਾਂ ਲੈ ਕੇ ਉੱਥੇ ਤੇ ਆਪਣੀਆਂ ਦੁਕਾਨਾਂ ਪਾਈਆਂ ਹੋਈਆਂ ਨੇ, ਪਰ ਕੁਝ ਬੰਦਿਆਂ ਨੇ ਉਸ ਤੋਂ ਬਾਅਦ ਆ ਕੇ ਉਸ ਥਾਂ ਦੇ ਨਾਲ ਛੇੜਖਾਨੀ ਕਰਕੇ ਉੱਥੇ ਆਪਣਾ ਕਬਜ਼ਾ ਸ਼ੋਅ ਕਰਦੇ ਆ ਤੇ ਉਸ ਥਾਂ 'ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਆ। ਬਹੁਤ ਲੰਮੇ ਸਮੇਂ ਤੋਂ ਕਦੇ ਕਿਸੇ ਤਰ੍ਹਾਂ ਮਿੰਨਤੀ ਕਰਕੇ, ਭੰਨ ਤੋੜ ਕਰਕੇ, ਅਫਸਰਾਂ ਦੇ ਨਾਲ ਮਿਲ ਕੇ ਉਹ ਬਹੁਤ ਜ਼ਿਆਦਾ ਵਧੀਕੀਆਂ ਕਰ ਰਹੇ ਆ, ਪਰ ਅਸੀਂ ਇਹਨਾਂ ਹਰ ਇੱਕ ਗੱਲ ਵਾਰੀ ਉਹਨਾਂ ਨੂੰ ਇਗਨੋਰ ਕਰ ਦਿੰਦੇ ਸੀ ਵੀ ਕੋਈ ਗੱਲ ਨਹੀਂ, ਵੀ ਇਹਨਾਂ ਦਾ ਹੱਕ ਹੈ, ਇਹਨਾਂ ਦੇ ਇਹ ਸਾਰਾ ਕੁਛ ਇਹਨਾਂ ਦੇ ਕੋਲ ਹੈ, ਇੰਤਕਾਲ ਇਹਨਾਂ ਦੇ ਕੋਲ ਹੈ, ਬੈਂਕ ਤੋਂ ਲੋਨ ਹੋਇਆ ਹੈ, ਬੈਂਕ ਨੇ ਸਾਰੀਆਂ ਸਾਈਟਾਂ ਕਲੀਅਰ ਕੀਤੀਆਂ ਹੋਈਆਂ ਨੇ, ਸਭ ਕੁਛ ਇਹਨਾਂ ਦੇ ਨਾਂ 'ਤੇ ਬੋਲਦਾ। ਪਰ ਉਹ ਬੰਦੇ ਕਾਬਜ਼ ਹੋਣ ਦੇ ਨਾਤੇ ਉੱਥੇ ਮਿੱਟੀ ਪਾ ਰਹੇ ਸੀ ਕੁਝ ਦਿਨ ਪਹਿਲਾਂ, ਤੇ ਇਹ ਉੱਥੋਂ ਲੰਘ ਰਹੇ ਸੀ। ਜਦੋਂ ਇਹ ਉੱਥੋਂ ਲੰਘ ਰਹੇ ਸੀ ਆਪਣੀ ਮਾਤਾ ਦੇ ਨਾਲ, ਮਾਤਾ ਸਿੰਦਰ ਕੌਰ ਤੇ ਮੁੰਡੇ ਦਾ ਨਾਂ ਰਜਿੰਦਰ ਸਿੰਘ ਹੈ, ਇਹਦਾ ਭਰਾ ਇੱਕ ਫੌਜ ਦੇ ਵਿੱਚ ਹੈ। ਸੋਚ ਕੇ ਦੇਖੋ ਕਿ ਇੱਕ ਫੌਜ ਦੇ ਵਿੱਚ ਜਿਹੜਾ ਬੱਚਾ ਨੌਕਰੀ ਕਰ ਰਿਹਾ, ਦੇਸ਼ ਦੀ ਸੇਵਾ ਕਰ ਰਿਹਾ, ਜੇ ਉਹਨਾਂ ਦੇ ਪਰਿਵਾਰਾਂ ਨਾਲ ਇਸ ਤਰ੍ਹਾਂ ਦਾ ਧੱਕਾ ਹੋ ਰਿਹਾ, ਜਿਹੜਾ ਮੈਂ ਧੱਕੇ ਦੀ ਗੱਲ ਕਰਨ ਵਾਸਤੇ ਜਾ ਰਿਹਾ, ਤੇ ਜਦੋਂ ਇਹ ਲੰਘ ਰਹੇ ਸੀ ਤਾਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਭਾਈ ਇੱਥੇ ਮਿੱਟੀ ਨਾ ਪਾਓ, ਅਜੇ ਆਪਣਾ ਕੋਈ ਮਸਲਾ ਹੱਲ ਨਹੀਂ ਹੋਇਆ। ਪਰ ਉਹਨਾਂ ਨੇ ਇਹਨਾਂ ਨੂੰ ਉਹ ਰੁਕਣ ਦੀ ਬਜਾਏ ਰੁਕਣ ਦੀ ਬਜਾਏ ਇਹਨਾਂ ਨੂੰ ਗਾਲੀ ਗਲੋਚ, ਇੱਕ ਵਾਰੀ ਨਹੀਂ, ਪਹਿਲਾਂ ਵੀ ਉਹਨਾਂ ਨੇ ਬਹੁਤ ਵਾਰੀ ਕੀਤਾ, ਪਰ ਉਸ ਦਿਨ ਵੀ ਉਹਨਾਂ ਨੇ ਜਾਤੀ ਦੇ ਨਾਂ 'ਤੇ ਅਪਸ਼ਬਦ ਬੋਲਦੇ ਹੋਏ, ਗਾਲੀ ਗਲੋਚ ਕਰਦੇ ਹੋਏ ਨਾਲ ਤਾਂ ਇਸ ਬੱਚੇ 'ਤੇ ਅਟੈਕ ਕੀਤਾ, ਨਾਲੇ ਇਸ ਦੀ ਮਾਤਾ 'ਤੇ ਸਿੰਦਰ ਕੌਰ 'ਤੇ ਅਟੈਕ ਕੀਤਾ, ਉਹਦੇ ਜਾਣੀ ਕਿ ਵੀ ਹੱਥ ਚੱਕਿਆ। ਪਰ ਅਸੀਂ ਆਪਣੇ ਆਪ ਨੂੰ ਸਾਰੇ ਭਾਈਚਾਰੇ ਨੇ ਫੈਸਲਾ ਕੀਤਾ ਕਿ ਮਾਤਾ ਦੀ ਇਹਨਾਂ ਨੂੰ ਉਹਨਾਂ ਨੂੰ ਅਸੀਂ ਹਸਪਤਾਲ ਨਹੀਂ ਭੇਜਾਂਗੇ, ਕਿਉਂਕਿ ਕਿਤੇ ਇਹ ਨਾ ਲੋਕ ਸੋਚ ਲੈਣ ਵੀ ਬਾਜੀਗਰ ਨੇ ਜਿਹੜੇ ਵੀ ਇਹ ਸਾਰੇ ਆਪਣੀਆਂ ਔਰਤਾਂ ਦਾ ਸਹਾਰਾ ਲੈ ਕੇ ਇਸ ਤਰ੍ਹਾਂ ਦਾ ਕਾਰਨਾਮਾ ਕਰਦੇ ਆ। ਸੋ ਅਸੀਂ ਉਹਨਾਂ ਨੂੰ ਆਪਣੇ ਘਰੇ ਰੱਖਿਆ। ਇਹ ਬੱਚਾ ਦਾਖਲ ਰਿਹਾ ਜਿਹਦੇ ਸੱਟਾਂ ਲੱਗੀਆਂ ਸੀ, ਇਹਦੇ ਹੱਥ ਦੇ ਉੱਤੇ ਵੀ ਸੱਟਾਂ ਸੀਗੀਆਂ ਅਤੇ ਤਿੱਖੇ ਹਥਿਆਰ ਨਾਲ ਕਿਸੇ ਨਾਲ ਵਾਰ ਕੀਤਾ ਸੀ, ਇਹਦੇ ਲੱਕ ਦੀ ਰੀੜ੍ਹ ਦੀ ਹੱਡੀ ਦੇ ਉੱਤੇ ਵੀ ਠੁੱਡਿਆਂ ਦੇ ਨਾਲ ਵਾਰ ਕੀਤੇ ਗਏ।
ਵਾਰ ਕਰਨ ਵਾਲਿਆਂ ਦੇ ਵਿੱਚ ਇੱਕ ਮੌਜੂਦਾ ਪੰਚਾਇਤ ਮੈਂਬਰ, ਜਿਹੜੇ ਪੰਚਾਇਤ ਦਾ ਇਹ ਫਰਜ਼ ਬਣਦਾ ਹੈ ਕਿ ਮਸਲੇ ਦਾ ਹੱਲ ਕੀਤਾ ਜਾਵੇ, ਪਰ ਉਹ ਉਲਟ ਜਾ ਕੇ ਇਸ ਤੇ ਜਾ ਕੇ ਇਹਨੂੰ ਕੁੱਟ ਕੇ ਢਾਹ ਕੇ ਕੁੱਟਿਆ। ਇਹ ਦਾਖਲ ਰਿਹਾ। ਦਾਖਲ ਹੋਣ ਤੋਂ ਬਾਅਦ ਵੀ ਹੁਣ ਤੱਕ ਅਸੀਂ ਛੇ ਸੱਤ ਵਾਰ ਚੌਂਕੀ ਦੇ ਵਿੱਚ ਵਿਜ਼ਿਟ ਕੀਤੀ, ਡੀਐਸਪੀ ਸਾਹਿਬ ਨਾਲ, ਅਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ, ਇੰਸਪੈਕਟਰ ਸਾਹਿਬ ਨਾਲ ਵੀ ਸਪੈਸ਼ਲ ਉਹਨਾਂ ਦਾ ਜਦੋਂ ਬੁਲਾਇਆ ਅਸੀਂ ਉੱਥੇ ਗਏ ਤੇ ਰਾਤ ਵੀ ਅਸੀਂ ਚੌਂਕੀ ਦੇ ਵਿੱਚ ਗਏ, ਪਰ ਉਹ ਇੱਕੋ ਹੀ ਗੱਲ ਕਹਿ ਰਹੇ ਆ ਕਿ ਜੀ ਬਾਜੀਗਰ ਭਾਈਚਾਰਾ ਜਿਹੜਾ ਇਹ ਐਸਸੀ ਐਕਟ ਦੇ ਵਿੱਚ ਨਹੀਂ ਆਉਂਦਾ। ਉਸ ਬੰਦੇ ਨੇ ਜਿਹੜੀ ਜਿਹੜੇ ਵੀ ਲੋਕਾਂ ਨੇ ਜਿਨ੍ਹਾਂ ਨੇ crime ਕੀਤਾ ਉਹ ਆਪਣੇ ਘਰਾਂ 'ਚ ਬੈਠੇ ਆ ਤੇ ਸਾਡੇ ਲੋਕ ਤੜਫਦੇ ਫਿਰਦੇ ਆ ਇਨਸਾਫ ਵਾਸਤੇ। ਇਹ ਕਿੱਥੋਂ ਦਾ ਨਿਆਂ? ਉਹ ਲੋਕ ਘਰਾਂ 'ਚ ਬੈਠੇ ਆ, ਅਸੀਂ ਲੋਕ ਦਰ ਦਰ ਭਟਕ ਰਹੇ ਹਾਂ, ਪ੍ਰਸ਼ਾਸਨ ਦੇ ਦਰਬਾਰ ਜਾ ਰਹੇ ਹਾਂ ਕਿ ਸਾਡੇ ਲੋਕਾਂ ਨੂੰ ਨਿਆਂ ਦਿੱਤਾ ਜਾਵੇ। ਉਹਨਾਂ ਲੋਕਾਂ ਤੇ ਬਣਦੀ ਧਾਰਾ ਲਾ ਕੇ ਐਸਸੀ ਐਸਟੀ ਐਕਟ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਕਰਕੇ ਇਹਦੇ ਪਰਿਵਾਰ ਨੂੰ ਨਿਆਂ ਦਿਵਾਇਆ ਜਾਵੇ। ਪਰ ਅੱਗੋਂ ਸਾਨੂੰ ਸੁਣਨ ਵਾਸਤੇ ਮਿਲਦਾ ਪ੍ਰਸ਼ਾਸਨ ਤੋਂ ਕਿ ਬਾਜੀਗਰ ਤਾਂ ਐਸਸੀ ਐਸਟੀ ਐਕਟ ਦੇ ਵਿੱਚ ਆਉਂਦੇ ਹੀ ਨਹੀਂ। ਫਿਰ ਉਹਨਾਂ ਨੂੰ ਕਲੀਅਰੈਂਸ ਦਿੱਤੀ ਜਾਂਦੀ ਹੈ ਕਿ ਅਸੀਂ ਐਸਸੀ ਐਸਟੀ ਦੇ ਐਕਟ ਦੇ ਅੰਡਰ ਆਉਂਦੇ ਹਾਂ। ਹੁਣ ਅਸੀਂ ਮੰਗਲਵਾਰ ਅਠਾਰਾਂ ਤਰੀਕ ਦਸ ਵਜੇ ਸਦਰ ਥਾਣੇ ਇਕੱਠੇ ਹੋਣ ਦਾ ਅਸੀਂ ਨਿਰਣਾ ਕੀਤਾ। ਸਮੁੱਚੇ ਬਾਜੀਗਰ ਭਾਈਚਾਰੇ ਨੇ, ਨਾਭੇ ਬਲਾਕ ਦੀਆਂ ਸਾਰੀਆਂ ਸੰਗਤਾਂ ਨੇ, ਭਰਾਤਰੀ ਜਥੇਬੰਦੀਆਂ ਜਿਹੜੀਆਂ ਐਸਸੀ ਬੀਸੀ ਦੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਸਾਰਿਆਂ ਨਾਲ ਸੋਚ ਵਿਚਾਰ ਕਰਕੇ ਅਸੀਂ ਆਪਣਾ ਇਨਸਾਫ ਲੈਣ ਲਈ ਸਰਕਾਰ ਦੇ ਦਰਬਾਰ ਥਾਣੇ ਦਾ ਘਿਰਾਓ ਕਰਨ ਵਾਸਤੇ ਜਾ ਰਹੇ ਹਾਂ। ਉੱਥੇ ਅਸੀਂ ਧਰਨਾ ਦੇਵਾਂਗੇ। ਸਮੁੱਚਾ ਪੰਜਾਬ ਇਕੱਠਾ ਹੋ ਕੇ ਸਾਰੀ ਜਥੇਬੰਦੀ ਸਾਡੀ ਉੱਥੇ ਇਸ ਬੱਚੇ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਇਕੱਠੇ ਹੋ ਰਹੇ ਹਾਂ। ਵੀਰ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਜੇਕਰ ਸਰਕਾਰਾਂ ਨੇ ਇਸੇ ਤਰ੍ਹਾਂ ਧੱਕਾ ਕਰਨਾ ਤਾਂ ਅਸੀਂ ਪਹਿਲਾਂ ਹੀ ਪਾਕਿਸਤਾਨ ਤੋਂ ਬੜਾ ਸੰਤਾਪ ਭੋਗਦੇ ਹੋਏ ਇੱਥੇ ਆਏ ਸੀ। ਸਾਨੂੰ ਇੱਥੇ ਸਾਡੇ ਰਹਿਣ ਸਹਿਣ ਦੇ ਅਧਿਕਾਰ ਤਾਂ ਹੁਣ ਤੱਕ ਨਹੀਂ ਮਿਲੇ, ਪਰ ਸਾਡੇ ਲੋਕਾਂ ਨੂੰ ਜਾਤੀਵਾਦ ਦੇ ਤੌਰ ਤੇ ਟੌਰਚਰ ਕਰਕੇ ਦਿਮਾਗੀ ਸੱਟਾਂ ਮਾਰੀਆਂ ਜਾਂਦੀਆਂ ਨੇ, ਮਾਨਸਿਕ ਤੌਰ ਤੇ ਸਾਨੂੰ ਪਰੇਸ਼ਾਨ ਕੀਤਾ ਜਾਂਦਾ। ਇਸ ਬੱਚੇ ਨੂੰ ਜਿਸ ਤਰ੍ਹਾਂ ਜਾਤੀ ਤੌਰ ਤੇ ਪਰੇਸ਼ਾਨ ਕੀਤਾ ਗਿਆ, ਇਸ ਬੱਚੇ ਦੀ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ, ਇਹਦੀ ਮਾਤਾ ਦਾ ਹਾਲ ਤੁਸੀਂ ਖੁਦ ਦੇਖ ਸਕਦੇ ਹੋ, ਤੇ ਜਿਹੜਾ ਉੱਥੇ ਫੌਜ ਦੇ ਵਿੱਚ ਡਿਊਟੀ ਕਰ ਰਿਹਾ ਬੱਚਾ, ਉਸ ਬੱਚੇ ਦੀ ਮਾਨਸਿਕ ਦਸ਼ਾ ਕੀ ਹੋਊਗੀ? ਕੀ ਉਹ ਦੇਸ਼ ਦੀ ਰਾਖੀ ਕਰ ਲੂਗਾ ਜਿਹਦੇ ਪਰਿਵਾਰ ਨਾਲ ਇੰਨਾ ਧੱਕਾ ਹੋ ਰਿਹਾ, ਉਹਦੇ ਪਰਿਵਾਰ ਨੂੰ ਬੇਇਨਸਾਫੀ ਹੋ ਰਹੀ ਹੈ ਉਹਦੇ ਨਾਲ? ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਮੰਗਲਵਾਰ ਤੱਕ ਸਰਕਾਰ ਕੋਲੇ ਟਾਈਮ ਹੈ, ਪ੍ਰਸ਼ਾਸਨ ਕੋਲੇ ਟਾਈਮ ਹੈ। ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਔਰ ਚੌਂਕੀ ਇੰਚਾਰਜ ਸਵੇਰੇ ਵੀ ਸਰਬਜੀਤ ਜੀ ਮੇਰੇ ਕੋਲੇ ਆ ਕੇ ਗਏ ਆ। ਉਹਨਾਂ ਨੇ ਕਿ ਮੈਨੂੰ ਘਰੇ ਆ ਕੇ ਵਿਸ਼ਵਾਸ ਦਵਾਇਆ ਕਿ ਤੁਸੀਂ ਧਰਨਾ ਰੋਕ ਦਿਓ, ਅਸੀਂ ਤੁਹਾਨੂੰ ਇਨਸਾਫ ਦੇ ਦਿਆਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਜੇ ਅਸੀਂ ਧਰਨਾ ਆਪਣੇ ਆਪ ਹੀ ਰੁਕ ਜਾਏਗਾ ਸਾਡਾ, ਅਗਰ ਤੁਸੀਂ ਉਸ ਬੰਦੇ ਤੇ ਐਸਸੀ ਐਸਟੀ ਐਕਟ ਲਾ ਕੇ, ਬਣਦੀਆਂ ਧਾਰਾਵਾਂ ਲਾ ਕੇ ਉਸ ਬੰਦੇ ਨੂੰ ਜਾਣ ਕੇ ਪਰਚੇ ਦੇ ਅੰਡਰ ਲੈਂਦੇ ਹੋ, ਸਾਡੇ ਬੰਦਿਆਂ ਨੂੰ ਆਪਣੇ ਆਪ ਹੀ ਇਨਸਾਫ ਮਿਲ ਜਾਣਾ। ਸੋ ਤੁਸੀਂ ਇਹ ਕਾਰਵਾਈ ਪਾਓ, ਅਸੀਂ ਆਪਣਾ ਧਰਨਾ ਜਿਹੜਾ ਉਹ ਡਿਲੇ ਕਰ ਦਾਂਗੇ। ਪਰ ਜੇ ਧਰਨਾ ਉਹ ਸਾਡਾ ਰੋਕਣਾ ਚਾਹੁੰਦੇ ਨੇ ਤਾਂ ਉਹ ਪਰਚਾ ਦਰਜ ਕਰਨ, ਅਗਰ ਨਹੀਂ ਕਰਦੇ ਤਾਂ ਅਸੀਂ ਮੰਗਲਵਾਰ ਦਸ ਵਜੇ ਅਠਾਰਾਂ ਤਰੀਕ ਨੂੰ ਨਾਭੇ, ਸਾਡਾ ਨਾਭੇ ਹਲਕੇ ਦਾ ਸਮੁੱਚਾ ਭਾਈਚਾਰਾ, ਭਰਾਤਰੀ ਜਥੇਬੰਦੀਆਂ, ਐਸਸੀ ਬੀਸੀ ਜਥੇਬੰਦੀਆਂ ਇਕੱਠੇ ਹੋ ਕੇ ਅਸੀਂ ਧਰਨਾ ਦੇਵਾਂਗੇ। ਜਿੰਨਾ ਟਾਈਮ ਸਾਨੂੰ ਇਨਸਾਫ ਨਾ ਮਿਲਿਆ, ਜਦੋਂ ਤੱਕ ਪਰਚਾ ਉਸ ਬੰਦੇ ਤੇ ਦਰਜ ਨਹੀਂ ਹੋ ਜਾਂਦਾ, ਅਸੀਂ ਆਪਣੀ ਪੂਰੀ ਤਿਆਰੀ ਕਰਕੇ ਜਾਵਾਂਗੇ। ਅਸੀਂ ਉੱਥੇ ਹੀ ਆਪਣੇ ਡੇਰੇ ਲਾਵਾਂਗੇ। ਜਦੋਂ ਉਹ ਕਰ ਦੇਣਗੇ ਉਦੋਂ ਅਸੀਂ ਉੱਠ ਕੇ ਆਪਣੇ ਘਰਾਂ ਨੂੰ ਆ ਜਾਵਾਂਗੇ। ਅਸੀਂ ਸ਼ਾਂਤ ਮਾਹੌਲ ਨਾਲ ਆਪਣਾ ਹੱਕ ਲੈਣ ਵਾਸਤੇ ਧਰਨਾ ਦੇਣਾ।
ਨਹੀਂ, ਸਰਕਾਰ ਦਾ ਬਹੁਤ ਕੁਝ ਕਹਿ ਰਹੀ ਸੀ, ਅਸੀਂ ਆਮ ਲੋਕਾਂ ਦੇ ਘਰਾਂ 'ਚ ਉੱਠੇ ਵੀ ਗਰੀਬਾਂ ਨਾਲ ਅਸੀਂ ਕੋਈ ਧੱਕਾ ਨਹੀਂ ਹੋਣ ਦੇਵਾਂਗੇ ਤੇ ਗਰੀਬ ਲੋਕਾਂ ਨਾਲ ਹੀ ਖੜੇ ਹਾਂ। ਤੁਹਾਨੂੰ ਕੀ ਲੱਗਦਾ ਵੀ ਸਰਕਾਰ ਇਹ ਵਾਅਦੇ ਦੇ ਉੱਤੇ ਪੂਰੀ ਉਤਰ ਰਹੀ ਹੈ?
ਵੀਰ ਜੀ, ਜੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹਾਂ ਤਾਂ ਹੁਣ ਤੱਕ ਦੀਆਂ ਸਾਰੀਆਂ ਸਰਕਾਰਾਂ ਤੋਂ ਅੱਸੀ ਸਾਲਾਂ ਦੇ ਵਿੱਚ ਜਿੰਨਾ ਜਦੋਂ ਵੀ ਭਾਰਤ ਆਜ਼ਾਦ ਹੋਇਆ ਉਦੋਂ ਤੋਂ ਬਾਅਦ ਜਿੰਨੀਆਂ ਸਰਕਾਰਾਂ ਬਣੀਆਂ ਨੇ, ਉਹਨਾਂ ਤੋਂ ਸਭ ਤੋਂ ਨਿਕੰਮੀ ਤੇ ਮਾੜੀ ਸਰਕਾਰ ਮੈਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਕਹੂੰਗਾ। ਕਿਉਂ? ਕਿਉਂਕਿ ਸਭ ਤੋਂ ਵੱਧ ਦਲਿਤਾਂ ਦੇ ਖਿਲਾਫ ਚੱਲ ਰਹੀ ਹੈ ਸਰਕਾਰ। ਬਾਜੀਗਰ ਭਾਈਚਾਰੇ ਔਰ ਐਸਸੀ ਜਥੇਬੰਦੀਆਂ ਦੇ ਖਿਲਾਫ ਕਦੇ ਤੱਕ ਕੋਈ ਵੀ ਉਹਨਾਂ ਦੀ ਤੁਸੀਂ ਮੀਟਿੰਗ ਦੱਸ ਦਿਓ, ਉਹ ਆਪਣੇ ਹੱਕਾਂ ਲਈ ਤੜਫਦੇ ਆ। ਨਾ ਤਾਂ ਉਹਨਾਂ ਦਾ ਮੰਤਰੀ ਸਾਹਿਬ ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਾਂਗੇ, ਉਹਦਾ ਸੌ ਸੌ ਗੱਡੀ ਤੇ ਡੇਢ ਡੇਢ ਸੌ ਗੱਡੀ ਦੇ ਵਿੱਚ ਟੂੰ ਟੂੰ ਕਰਦੇ ਲੰਘ ਜਾਂਦੇ ਆ। ਜਿਹੜੇ ਲੋਕਾਂ ਨੂੰ ਮੁਰਗੀ ਫਾਰਮ ਖੋਲ੍ਹਣ ਦੀਆਂ ਸਲਾਹਾਂ ਦਿੰਦੇ ਸੀ, ਅੱਜ ਆਪ ਕਿਉਂ ਨਹੀਂ ਮੁਰਗੀ ਫਾਰਮ ਖੋਲ੍ਹ ਲੈਂਦੇ? ਉਹਨਾਂ ਦੇ ਬਾਨਵੇਂ ਐਮਐਲਏ ਜਿਤਾ ਕੇ ਦਿੱਤੇ। ਇੱਥੇ ਮੈਂ ਦੋਸ਼ ਆਪਣੇ ਬੰਦਿਆਂ ਦਾ ਵੀ ਮੰਨਦਾ, ਜਿਹੜੇ ਐਸਸੀ ਬੀਸੀ ਦੇ ਵਿੱਚੋਂ ਜਿਹੜੇ ਜਿਹੜੇ ਮੰਤਰੀ ਬਣ ਕੇ ਜਾਂਦੇ ਆ ਜਾਂ ਐਮਐਲਏ ਬਣ ਕੇ ਜਾਂਦੇ ਆ, ਉਹ ਇਹਨਾਂ ਦੇ ਸੀਰੀ ਬਣ ਕੇ ਰਹਿ ਜਾਂਦੇ ਆ। ਉਹ ਜੋ ਇਹਨਾਂ ਨੂੰ ਹੁਕਮ ਕਹਿੰਦੇ ਆ ਉੱਦਾਂ ਵਜਾਈ ਜਾਂਦੇ ਆ। ਕੋਈ ਵੀ ਇਹਨਾਂ ਦੇ ਸਰਕਾਰੀ ਦਰਬਾਰ ਉਹਨਾਂ ਦੀ ਪਹੁੰਚ ਨਹੀਂ ਹੁੰਦੀ। ਔਰ ਖਾਸ ਕਰਕੇ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਉਹ ਪੰਜਾਬ ਤੋਂ ਨਾ ਚੱਲਦੀ ਹੋਈ ਦਿੱਲੀ ਤੋਂ ਚੱਲ ਰਹੀ ਆ। ਦਿੱਲੀ ਦੀਆਂ ਜਿੰਨੀਆਂ ਵੀ ਨੀਤੀਆਂ ਨੇ ਉਹ ਐਸਸੀ ਤੇ ਬੀਸੀ ਸਮਾਜ ਨੂੰ ਖਤਮ ਕਰਨ ਵਾਸਤੇ, ਐਸਸੀ ਦਲਿਤ ਭਾਈਚਾਰੇ ਨੂੰ ਬਿਲਕੁਲ ਨੀਵਾਂ ਦਿਖਾਉਣ ਵਾਸਤੇ ਔਰ ਲੇਡੀਜ਼ ਵਰਗ ਨੂੰ, ਔਰਤਾਂ ਨੂੰ, ਜਿਨ੍ਹਾਂ ਨੂੰ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਦੀ ਗੱਲ ਕਰਦੇ ਸੀ, ਤੁਸੀਂ ਦੇਖਿਆ ਹੋਣਾ ਤੇਰਾਂ ਲੋਕ ਸਭਾ ਦੀਆਂ ਸੀਟਾਂ ਤੇ ਇੱਕ ਵੀ ਲੇਡੀਜ਼ ਨੂੰ ਉਹਨਾਂ ਨੇ ਟਿਕਟ ਨਹੀਂ ਦਿੱਤੀ। ਸੋ ਇਹਨਾਂ ਦੀਆਂ ਜਿਹੜੀਆਂ ਮਾਰੂ ਨੀਤੀਆਂ ਨੇ ਉਹ ਸਮਾਜ ਬੀਸੀ ਦੇ ਵਿੱਚੋਂ ਜਿਹੜੇ ਜਿਹੜੇ ਮੰਤਰੀ ਬਣ ਕੇ ਜਾਂਦੇ ਆ ਜਾਂ ਐਮਐਲਏ ਬਣ ਕੇ ਜਾਂਦੇ ਆ, ਉਹ ਇਹਨਾਂ ਦੇ ਸੀਰੀ ਬਣ ਕੇ ਰਹਿ ਜਾਂਦੇ ਆ। ਉਹ ਜੋ ਇਹਨਾਂ ਨੂੰ ਹੁਕਮ ਕਹਿੰਦੇ ਆ ਉੱਦਾਂ ਵਜਾਈ ਜਾਂਦੇ ਆ। ਕੋਈ ਵੀ ਇਹਨਾਂ ਦੇ ਸਰਕਾਰੀ ਦਰਬਾਰ ਉਹਨਾਂ ਦੀ ਪਹੁੰਚ ਨਹੀਂ ਹੁੰਦੀ। ਔਰ ਖਾਸ ਕਰਕੇ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਉਹ ਪੰਜਾਬ ਤੋਂ ਨਾ ਚੱਲਦੀ ਹੋਈ ਦਿੱਲੀ ਤੋਂ ਚੱਲ ਰਹੀ ਆ। ਦਿੱਲੀ ਦੀਆਂ ਜਿੰਨੀਆਂ ਵੀ ਨੀਤੀਆਂ ਨੇ ਉਹ ਐਸਸੀ ਤੇ ਬੀਸੀ ਸਮਾਜ ਨੂੰ ਖਤਮ ਕਰਨ ਵਾਸਤੇ, ਐਸਸੀ ਦਲਿਤ ਭਾਈਚਾਰੇ ਨੂੰ ਬਿਲਕੁਲ ਨੀਵਾਂ ਦਿਖਾਉਣ ਵਾਸਤੇ ਔਰ ਲੇਡੀਜ਼ ਵਰਗ ਨੂੰ, ਔਰਤਾਂ ਨੂੰ, ਜਿਨ੍ਹਾਂ ਨੂੰ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਦੀ ਗੱਲ ਕਰਦੇ ਸੀ, ਤੁਸੀਂ ਦੇਖਿਆ ਹੋਣਾ ਤੇਰਾਂ ਲੋਕ ਸਭਾ ਦੀਆਂ ਸੀਟਾਂ ਤੇ ਇੱਕ ਵੀ ਲੇਡੀਜ਼ ਨੂੰ ਉਹਨਾਂ ਨੇ ਟਿਕਟ ਨਹੀਂ ਦਿੱਤੀ। ਸੋ ਇਹਨਾਂ ਦੀਆਂ ਜਿਹੜੀਆਂ ਮਾਰੂ ਨੀਤੀਆਂ ਨੇ ਉਹ ਸਮਾਜ ਦੇ ਵਾਸਤੇ ਮਾਰੂ ਹੀ ਨੀਤੀਆਂ ਨੇ। ਅਸੀਂ ਉਸ ਦਾ ਵਿਰੋਧ ਕਰਦੇ ਹਾਂ ਤੇ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਸਦਾ ਇਹਨਾਂ ਗੱਲਾਂ ਦਾ ਵਿਰੋਧ ਕਰਦੀ ਰਹੂਗੀ। ਸਮਾਜ ਦੇ ਨਾਲ ਜਿੱਥੇ ਵੀ ਧੱਕਾ ਹੋਊਗਾ, ਖਾਸ ਕਰਕੇ ਜਾਤੀ ਵਿਤਕਰੇ ਜਿਹੜੇ ਬਹੁਤ ਜ਼ਿਆਦਾ ਹੋ ਰਹੇ ਆ। ਕੱਲ੍ਹ ਕੱਲ੍ਹ ਆਪਣੇ ਭਾਈਚਾਰੇ ਦੇ ਵਿੱਚ ਐਸਸੀ ਜਥੇਬੰਦੀਆਂ ਦੇ ਵਿੱਚ ਨੌ ਕੇਸ ਆਏ ਆ ਜੀ, ਜਿੱਥੇ ਜਾਤੀਵਾਦ ਨੂੰ ਲੈ ਕੇ ਉਹਨਾਂ ਲੋਕਾਂ ਨਾਲ ਜਾਤੀ ਤੌਰ ਤੇ ਵਿਤਕਰਾ ਕੀਤਾ ਜਾਂਦਾ। ਇੱਕ ਤਾਂ ਦਾ ਇਸ ਤਰ੍ਹਾਂ ਦਾ ਹੋ ਗਿਆ ਕਿ ਗੁਰੂ ਘਰ ਦੇ ਵਿੱਚੋਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੀੜ, ਜਿਨ੍ਹਾਂ ਨੂੰ ਆਪਾਂ ਸਰਬ ਸਾਂਝੇ ਗੁਰੂ ਆ ਗੁਰੂ ਗ੍ਰੰਥ ਸਾਹਿਬ ਜੀ, ਬੀੜ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਸੋ ਇਹ ਜਿਹੜੀ ਹੈ ਇਹ ਗੁੰਡਾਗਰਦੀ ਦਾ ਰਾਜ ਹੈ, ਇੱਥੇ ਕੋਈ ਕਿਸੇ ਦੀ ਸੁਣਵਾਈ ਨਹੀਂ। ਐਸਸੀ ਭਾਈਚਾਰੇ ਦੇ ਖਿਲਾਫ ਸਰਕਾਰ ਚੱਲ ਰਹੀ ਹੈ। ਅਸੀਂ ਆਪਣਾ ਹੱਕ ਲੈਣ ਵਾਸਤੇ ਸੜਕਾਂ ਤੇ ਉਤਰਾਂਗੇ।
ਨਾਮ ਆਪਣਾ ਵੀਰੇ।
ਸਰ, ਮੇਰਾ ਨਾਮ ਰਜਿੰਦਰ ਸਿੰਘ, ਸਨ of Darshan Singh.
ਵੀਰੇ, ਕੀ ਗੱਲ ਹੋਈ ਹੈ ਤੁਹਾਡੇ ਨਾਲ ਜਿਹੜੇ ਅੱਜ ਤੁਸੀਂ ਸਾਨੂੰ ਉਰੇ ਬੁਲਾਇਆ?
ਸਰ, ਗੱਲ ਇਹ ਹੋਈ ਆ, ਮੈਨੂੰ ਨਾ ਅੱਜ ਘੱਟੋ ਘੱਟ ਦਸ ਦਿਨ ਹੋ ਗਏ ਘਰੇ ਆਏ ਨੂੰ, ਜਾਣੀ ਕਿ ਵੀ ਛੇ ਸੱਤ ਦਿਨ ਹੋ ਗਏ ਮੈਂ ਹਸਪਤਾਲ ਤੋਂ ਆਇਆ। ਸਰ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਮੈਂ ਇਸ ਕਰਕੇ ਤੁਹਾਨੂੰ ਬੁਲਾਇਆ ਸਰ। ਅਤੇ ਸਰ, ਮੇਰੇ ਨਾਲ ਨਜਾਇਜ਼ ਧੱਕਾ ਹੋ ਰਿਹਾ ਇੱਕ ਤਰ੍ਹਾਂ ਦਾ ਸਰ। ਮੈਂ ਇਹ ਸਰ, ਮੈਂ ਜ਼ਮੀਨ ਕਰਕੇ ਜੋ ਮੇਰੇ ਲਵੇ ਹੈਗਾ ਪਲਾਟ ਥੋੜ੍ਹਾ ਬਹੁਤਾ ਜੀ, ਉਹਦੇ ਕਰਕੇ ਧੱਕਾ ਹੋ ਰਿਹਾ ਸਰ।
ਕਿਸ ਚੀਜ਼ ਨੂੰ ਲੈ ਕੇ ਧੱਕਾ ਹੋ ਰਿਹਾ ਤੁਹਾਡੇ ਨਾਲ?
ਉਹ ਨਾ ਨੰਬਰਾਂ 'ਚ ਤਬਦੀਲ ਕਰਿਆ ਪਿਆ ਜੀ, ਜਿਵੇਂ ਨੰਬਰ ਤੋੜ ਕੇ, ਮੇਰਾ ਨੰਬਰ ਤੋੜ ਕੇ ਕਿਸੇ ਹੋਰ ਦੀ ਜਗ੍ਹਾ 'ਚ ਵਾੜਿਆ ਪਿਆ, ਆਪਣਾ ਉੱਥੇ ਨੰਬਰ ਸ਼ੋਅ ਕਰ ਰਹੇ ਨੇ ਸਰ ਉਹ। ਅਤੇ ਮੇਰਾ ਪਹਿਲੇ ਤੋਂ ਹੀ ਕਬਜ਼ਾ ਸਰ ਉੱਥੇ, ਗੇਟ ਮੇਰਾ ਕੱਢਿਆ, ਨਿਉ ਮੇਰੀ ਭਰੀ ਹੋਈ ਆ ਸਰ, ਮੇਰਾ ਪਹਿਲੇ ਤੋਂ ਹੀ ਕਬਜ਼ਾ ਸਰ। ਇਹ ਇਹ ਅਸੀਂ ਮਿੱਟੀ ਇਹ ਮਿੱਟੀ ਪਾਉਣ ਲੱਗੇ ਹੋਏ ਸੀ, ਮੈਂ ਅਤੇ ਮੇਰੀ ਮਾਤਾ ਉਹਨਾਂ ਨੂੰ ਰੋਕਣ ਵਾਸਤੇ ਗਏ ਹਾਂ ਅਤੇ ਉਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਕਰੀ ਅਤੇ ਸਾਡੀ ਜਾਤੀ ਬਾਰੇ ਬੋਲਿਆ ਸਰ। ਪਰ ਮੈਂ ਇਹੀ ਮੰਗ ਕ ਇਹ ਗੁਰਦਿਆਲ ਸਿੰਘ ਵਲਦ ਪੁੱਤਰ ਇੰਦਰ ਸਿੰਘ, ਇਹ ਤਿੰਨ ਬੰਦੇ ਸੀ, ਰਾਜਵਿੰਦਰ ਸਿੰਘ ਅਤੇ ਇੱਕ ਸੁਖਚੈਨ ਸਿੰਘ, ਇਹ ਤਿੰਨ ਬੰਦੇ ਸੀ ਸਰ।
ਕਿਹਨਾਂ ਵੱਲੋਂ ਧੱਕਾ ਕਰਿਆ ਜਾ ਰਿਹਾ ਤੁਹਾਡੇ ਨਾਲ? ਕਿੱਥੇ ਰਹਿੰਦੇ ਨੇ ਜੀ?
ਇਹ ਪਿੰਡ ਇੱਥੇ ਸਟੇਸ਼ਨ 'ਤੇ ਹੀ ਰਹਿੰਦੇ ਨੇ, ਅਲੀਪੁਰ 'ਚ ਹੀ ਵੱਸਦੇ ਨੇ ਸਾਰੇ। ਹਾਂਜੀ ਸਰ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਸਰ, ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਜੋ ਬਣਦੀ ਕਾਰਵਾਈ ਆ ਉਹਨਾਂ 'ਤੇ ਕੀਤੀ ਜਾਵੇ ਸਰ, ਬਸ ਮੈਂ ਇਹੀ ਮੰਗ ਕਰਦਾ।
ਜਿਹੜਾ ਤੁਹਾਡੇ ਵੱਲੋਂ ਮੰਗਲਵਾਰ ਨੂੰ ਧਰਨੇ ਦੇ ਕਾਲ ਦਿੱਤੀ ਗਈ, ਇਹਦੇ ਬਾਰੇ ਕੀ ਕਹੋਗੇ?
ਸਰ, ਅਸੀਂ ਧਰਨਾ ਤਾਂ ਜੇ ਸਾਡੀ ਪ੍ਰਸ਼ਾਸਨ ਨਾ ਸੁਣੀ ਫਿਰ ਅਸੀਂ ਤਾਂ ਧਰਨਾ ਤਾਂ ਲਾਵਾਂਗੇ ਸਰ ਫਿਰ ਤਾਂ ਜੀ।